ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਜਿਹੜੀ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਕੈਰੋਂ ਹੈਗੀ ਆ ਦੋਸਤੋ। ਕੈਰੋਂ ਪਿੰਡ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈਗਾ। ਜੇਕਰ ਦੋਸਤੋ ਤੁਸੀਂ ਵਿਜ਼ਿਟ ਕਰਨੀ ਹੈਗੀ ਆ ਬਿਲਕੁਲ ਤੇ ਗ੍ਰੈਂਡ ਪੈਲਸ ਹੈਗਾ, ਗ੍ਰੈਂਡ ਪੈਲਸ ਦੇ ਕੋਲੋਂ ਜਿਹੜੀ ਸੜਕ ਆਉਂਦੀ ਆ ਗ੍ਰੈਂਡ ਕੈਰੋਂ ਜਿਹੜਾ ਦੋਸਤੋ ਪੈਲਸ ਆ, ਉੱਥੋਂ ਤੁਸੀਂ ਸਿੱਧਾ ਇਸ ਢਾਣੀਆਂ ਤੇ ਬਾਈ ਹੋਰਾਂ ਦੀਆਂ ਬਾਈਕਾਂ ਦੇ ਉੱਪਰ ਜਿਹੜੀ ਵਿਜ਼ਿਟ ਕਰ ਸਕਦੇ ਹੋ।
ਗ੍ਰੈਂਡ ਕੈਰੋਂ।
ਬਾਕੀ ਬਾਈ ਸਤਨਾਮ ਸਿੰਘ ਦੇ ਜਿਹੜੇ ਨੰਬਰ ਹੋਣਗੇ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਪਸ਼ੂ ਜਿਹੜੇ ਹੈਗੇ ਦੋਸਤੋ ਤੁਹਾਨੂੰ ਆਲਮੋਸਟ ਆਪਾਂ ਘੱਟੋ ਘੱਟ ਵੀ 5 ਵਹਿੜਾਂ ਹੋਣਗੀਆਂ, 5 ਵਹਿੜਾਂ ਹੋਣਗੀਆਂ ਤੇ ਇੱਕ ਮੱਝ ਹੋਵੇਗੀ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਬਾਈ ਸਤਨਾਮ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। 11 ਮਾਰਚ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, 8:30 ਵਜੇ ਮਾਰਨਿੰਗ ਦਾ ਸਮਾਂ ਹੈਗਾ। ਵਹਿੜ ਜਿਹੜੀ ਤੁਹਾਨੂੰ ਪਸੰਦ ਆਊਗੀ, ਖਾਸ ਤੌਰ ਤੇ ਜੇ ਸੂਈ ਸਵਾਈ ਹੋਈ ਤੇ ਬਿਲਕੁਲ ਚਵਾਈ ਕਰਕੇ, ਜੇਕਰ ਦੋਸਤੋ ਗੱਭਣ ਤੇ ਤਿੱਪ ਕੇ ਚੌਂ ਥਣਾਂ ਦੀ ਆਪਦੀ ਚੈੱਕ ਪਾਸ ਕਰ ਲਿਓ, ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ ਜੀ?
ਬਹੁਤ ਵਧੀਆ, ਕਾਇਮ ਹੋ ਜੀ?
ਹਾਂ, ਸਭ ਕਿਰਪਾ ਮਹਾਰਾਜ ਦੀ।
ਠੀਕ ਆ। ਤੇ ਬਾਈ ਅੱਜ ਪਸ਼ੂ ਆਪਣੇ ਕੋਲ ਘੱਟੋ ਘੱਟ ਵੀ 4 ਤਾਂ ਵਹਿੜਾਂ, 5 ਵਹਿੜਾਂ ਜੀ?
ਹਾਂਜੀ, ਪੰਜ ਵਹਿੜਾਂ ਤੇ ਇੱਕ ਮੱਝ ਆ ਜੀ, ਛੇ ਪਸ਼ੂ ਆ ਜੀ।
ਇੱਕ ਮੱਝ ਆ ਜੀ, ਠੀਕ ਆ।
ਹਾਂਜੀ।
ਤੇ ਆਲਮੋਸਟ ਜਿੰਨੀਆਂ ਵੀ ਹੈਗੀਆਂ ਵੈਸੇ ਜ਼ਿਆਦਾ ਨਾਗ ਜਿਹੜੇ ਸੂਏ ਸਵਾਏ ਆ ਜੀ।
ਹਾਂਜੀ, ਆਪਣੇ ਕੋਲ ਚਾਰ ਸੂਈਆਂ ਜੇ, ਇਹਨਾਂ ਤਿੰਨ ਸੂਈਆਂ ਤੇ ਦੋ ਗੱਭਣਾਂ।
ਹਾਂਜੀ, ਦੋ ਗੱਭਣ, ਠੀਕ ਆ।
ਹਾਂਜੀ।
ਤੇ ਬਾਈ ਜੀ ਕਰੀਏ ਸਟਾਰਟ। ਪਹਿਲੇ ਨੰਬਰ ਤੇ ਇਹ ਵੱਡੇ ਕੱਦ ਕਾਠ ਦੇ ਵਿੱਚ ਇੱਕ ਫਾਰਮ ਦੀ ਵਹਿੜ ਜਿਹੜੀ HF ਨਜ਼ਰ ਆ ਰਹੀ ਹੈ ਜੀ, ਇਸ ਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਸੂਈ ਜੇ, ਪਰਸੋਂ ਦੀ ਸੂਈ ਮਤਲਬ, ਤੇ ਮਗਰ ਇਹਦੇ ਵੱਛਾ ਜੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਥਣ ਭਾਂਡਾ ਬਾਕੀ ਤੁਸੀਂ ਵੇਖੋ, ਥਣ ਬਹੁਤ ਸੋਹਣਾ ਲੱਗਾ।
ਹਾਂ, ਠੀਕ ਆ। ਆਹ ਕਰੋ ਚੈੱਕ ਦੋਸਤੋ, ਦੂਜਾ ਸੂਆ ਸੂਈ ਆ।
ਹਾਂਜੀ, ਬਾਕੀ ਠੰਡੀ ਠੰਡੀ।
ਥਣ ਭਾਂਡਾ ਵੇਖੋ, ਆਹ ਵੇਖੋ ਜੀ, ਵਿੱਥਾਂ ਵਿਰਲਾਂ ਵੇਖੋ, ਕਮਾਲ ਦੀ ਚੀਜ਼ ਆ। ਅਡਰ ਹਵਾਨੇ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਧੁੰਨ ਤੋਂ ਲੈ ਕੇ ਆਪਾਂ ਸੂਹ ਤੱਕ ਦੀ ਜਿਹੜੀ ਸਟਰਕਚਰ ਹੈਗਾ ਹਵਾਨੇ ਦਾ ਉਹ ਕਵਾਂਗੇ। ਤੇ ਇੱਕ ਜਿਹੜੀ ਹਾਈਟ ਬੰਦੇ ਜਿਹੜੀ ਹਾਈਟ ਜਿਹੜੀ ਦੋਸਤੋ ਇਸ ਵੈੜ ਦੀ ਆ, ਬਾਕੀ ਖੋਲ ਕੇ ਆਪਾਂ ਤੋੜ ਕੇ ਦਿਖਾਵਾਂਗੇ। ਆਹ ਫੇਸ ਕੁਆਲਿਟੀ ਦੇਖੋ ਇੱਕ ਵਾਰੀ, ਆਹ ਕਰੋ ਚੈੱਕ ਜੀ। ਅੱਛਾ, ਆਹ ਸੂਈ ਨੂੰ ਬਾਈ ਜੀ ਕਿੰਨੇ 2-3 ਦਿਨ ਦੱਸਿਆ?
ਇਹ ਪਰਸੋਂ ਸ਼ਾਮ ਦੀ ਸੂਈ ਜੀ।
ਪਰਸੋਂ ਸ਼ਾਮੀ ਸੂਈ ਆ।
ਹਾਂਜੀ।
ਤੇ ਬੌਲੇ ਦੇ ਵਿੱਚ ਹੁਣ ਕਿੰਨਾ ਟਾਈਮ ਆਪਾਂ ਦੋ ਟਾਈਮ ਦਾ ਕੱਢ ਲਿਆ ਜੀ?
ਐੜਾ ਦੇ ਵਿੱਚ 20 ਕਿਲੋ ਤੋਂ ਪਲੱਸ ਹੋ ਜਾਊਗਾ, ਆਪਾਂ 20 ਕਹਿ ਕੇ ਦੇਵਾਂਗੇ ਬੋਲਾ।
20, ਠੀਕ ਹੈ ਜੀ।
ਹਾਂਜੀ ਹਾਂਜੀ
20 ਕਿਲੋ ਜਿਹੜਾ ਦੋਸਤੋ ਬੌਲਾ ਹੁਣ ਤੁਸੀਂ ਮੰਨ ਕੇ ਇਹ ਬੈਡ ਲੈ ਕੇ ਜਾ ਸਕਦੇ ਹੋ। ਤੇ ਮਿਲਕਿੰਗ ਬਾਈ ਜੀ ਕਿੰਨੇ ਕੁ ਦੀ ਆਸ ਹੋਵੇਗੀ ਤਕਰੀਬਨ?
ਹਾਂਜੀ। ਦੇਖੋ ਜੀ, ਇਹਨਾਂ ਤੋਂ ਆਪਾਂ ਲਈ, ਉਹਨੇ ਪਹਿਲੇ ਸੂਏ ਨੇ 28 29 ਕਿਲੋ ਦਿੱਤਾ, ਤੇ ਐਤਕੀ ਤੇ 30 ਤੋਂ ਪਲੱਸ ਹੀ ਚੱਲੇਗੀ ਕਰਵਾ ਲਈ।
ਠੀਕ ਹੈ ਜੀ, ਠੀਕ ਹੈ ਜੀ। 28-29 ਲੀਟਰ ਜਿਹੜੀ ਆ ਦੋਸਤੋ ਪਹਿਲੇ ਸੂਏ ਫਸਟ ਟਾਈਮਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਰਹੀ ਆ। ਐਰਕੀ ਸੈਕੰਡ ਸੂਆ ਜਿਹੜਾ ਦੋਸਤੋ ਸੂਈ ਆ, ਹੁਣ ਅੱਜ ਤੀਜੇ ਦਿਨ ਦੇ ਵਿੱਚ ਜਿਹੜਾ ਦੋਸਤੋ 20 ਕਿਲੋ ਜਿਹੜਾ ਦੋਸਤੋ ਬੌਲਾ ਬਿਲਕੁਲ ਰੈਡੀ ਹੈਗਾ, ਠੀਕ ਆ। ਕੋਈ ਵੀਰ ਆਪਦੀ ਜਿਹੜੀ ਚੁਆਈ ਹੈਗੀ ਆ ਤਸੱਲੀ ਦੇ ਨਾਲ ਕਰ ਸਕਦਾ। ਬਾਕੀ ਆ ਜਿਹੜਾ ਹਵਾਨਾ ਵੇਖੋ, ਬੈਕ ਸਾਈਡ ਦੇ ਜਿਹੜੇ ਥਣ ਆ ਬਿਲਕੁਲ ਮੁੱਠੀ ਵਾਲੇ ਆ। ਕਈ ਵਾਰ ਵੀਰਾਂ ਨੂੰ ਹੁੰਦਾ ਵੀ ਚੀਜ਼ ਸਮਝ ਨਹੀਂ ਆਈਗੀ, ਪਰ ਇੱਥੇ ਤੁਸੀਂ ਵੇਖੋਗੇ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ।
ਆ ਉਲਟ ਬਹਿਣੀ ਵਾਲੇ ਪਾਸੇ ਦੇਖੋ, ਆ ਕਰੋ ਚੈੱਕ ਜੀ, ਠੀਕ ਆ। ਆ ਦੇਖੋ ਬਿਲਕੁਲ ਚੌਂ ਥਣ ਪੀੜੀ ਦੇ ਪਾਵਿਆਂ ਵਾਂਗੂ ਆ ਤੇ ਜਿਹੜੀਆਂ ਵਿੱਥਾਂ ਵਿਰਲਾਂ ਨੇ ਨਾਰਮਲ ਜਿਹੜੀ ਆ ਸਮਝ ਆ ਜਾਣੀ ਆ ਤਕਰੀਬਨ। ਮੁੱਠੀ ਨਾਲ ਮੁੱਠੀ ਜਿਹੜੀ ਆ ਦੋਸਤੋ ਖੈਂਦੀ ਨਹੀਂ ਗੀ ਜੇਕਰ ਆਪਾਂ ਚੁਆਈ ਕਰੀਏ। ਤੇ ਅੱਛਾ ਬਾਈ ਜੀ, ਕਿੰਨਾ ਕੁ ਮੁੱਲ ਇਹਦਾ ਕਿੰਨਾ ਕੁ ਰੱਖਤਾ ਜੀ?
ਵੀਰ ਜੀ ਮੁੱਲ ਇਹਦਾ ਨਾ ਥੋੜੀ ਜਿਹੀ ਗੱਲ ਚੱਲਣੀ ਕਿ ਵੀਰ ਦਾ ਵਪਾਰੀ ਆ ਸੱਜਣ ਵੇਚਣ ਵਾਲਾ, ਤੇ ਮੁੱਲ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਫੋਨ ਤੇ ਕਰ ਲਓਗੇ।
ਹਾਂਜੀ, ਜੇ ਕੋਈ ਮਤਲਬ ਵੇਖੀ ਤੇ ਠੀਕ ਆ, ਜੇ ਨਾ ਵੇਖੀ ਫਿਰ ਫੋਨ ਤੇ ਜੋੜ ਲਈ।
ਹਾਂਜੀ, ਮਤਲਬ ਕਿਸੇ ਵੀਰ ਨੇ ਖਰੀਦਣੀ ਆ ਕੰਟੈਕਟ ਕਰ ਲੇ, ਵੇਰਵਾ ਤਾਂ ਲੈ ਲਵੇ ਵੀ ਕੀ ਪ੍ਰਾਈਸ ਰੇਟ ਕਿੰਨਾ ਹੈ
ਹਾਂਜੀ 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 ਥੋੜਾ 19-20 ਦੀ ਕਸਰ ਹੈਗੀ, ਸ਼ਾਇਦ ਨਿਕਲੀ ਜਾਵੇ, ਬਾਕੀ ਜਦੋਂ ਵੀਡੀਓ ਤੱਕ ਹੋ ਜੂ ਕਲੀਅਰ।
ਜੀ। ਚਲੋ ਜ਼ਰੂਰ ਜੀ, ਕੋਈ ਗੱਲ ਨਹੀਂ।
ਹਾਂਜੀ
ਸੋ ਦੋਸਤੋ ਕਿਸੇ ਵੀਰ ਨੇ ਖਰੀਦਣੀ ਆ ਤੁਸੀਂ ਖਾਸ ਤੌਰ ਤੇ ਫੋਨ ਤੇ ਕੰਟੈਕਟ ਨੰਬਰਾਂ ਤੇ ਜਿਹੜਾ ਸੰਪਰਕ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਵੈੜ ਆ ਗਈ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, HF ਦੇ ਜਾਂ ਸਾਹੀਵਾਲ ਦਾ ਆਪਾਂ ਕ੍ਰੋਸ ਅੰਗ ਇਹਨੂੰ ਕਹਿ ਸਕਦੇ ਆ। ਤੇ ਵੈੜ ਵੱਡੇ ਕੱਦ ਕੱਟ ਦੇ ਵਿੱਚ ਆ, ਜਿੱਡੀ ਵੈੜ ਤੁਸੀਂ ਬਿਲਕੁਲ ਪਹਿਲੇ ਨੰਬਰ ਤੇ ਦੇਖੀ ਆ। ਹਾਈਟ ਕੱਦ ਜਿਹੜਾ ਐਕਸਟਰਾ ਆਰਡੀਨਰੀ ਆ, ਪੂਰੇ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਭਾਜੀ ਸਤਨਾਮ ਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਵੀਰ ਜੀ ਸੂਣਾ, ਮਤਲਬ ਸੂਣਾ ਨੇ।
ਸੂਣ ਵਾਲੀ ਹੈ ਜੀ।
ਹਾਂਜੀ, ਲੈ ਜੂ ਦੋ ਚਾਰ ਦਿਨ ਲੈ ਜੂ,
ਠੀਕ ਆ। ਦਿਨ ਕਿੰਨੇ ਕੁ ਹਜੇ? 2-4 ਦਿਨ ਨੇ।
ਦੋ ਇੰਨੇ ਕੁ ਲੈ ਜੂ।
ਠੀਕ ਹੈ ਜੀ, 2-4 ਦਿਨ ਬਾਕੀ ਹੈ।
ਹਾਂਜੀ,
ਠੀਕ ਆ, 2-4 ਦਿਨ ਜਿਹੜੇ ਦੋਸਤੋ ਬਾਕੀ ਆ। ਸੈਕਿੰਡ ਟਾਈਮਰ ਜਿਹੜੀ ਇਹ ਵੈੜ ਸੂਣ ਜਾ ਰਹੀ ਆ। ਤੇ ਆਹ ਵੇਖੋ ਜੀ, ਠੀਕ ਆ, ਵੱਡੇ ਕੱਦ ਦੇ ਵਿੱਚ ਆ ਦੋਸਤੋ ਵੈੜ। ਤੇ ਤਕਰੀਬਨ ਹਜੇ ਢਿੱਲਾਂ ਢੁੱਲਾਂ ਜਿਹੜੀਆਂ ਨਾਰਮਲ ਤਾਂ ਤੁਸੀਂ ਦੇਖ ਰਹੇ ਹੋ ਵੀ ਹਫਤਾ ਜੇਕਰ ਲੈ ਕੇ ਜਾਂਦੀ ਆ ਦੋਸਤੋ ਤੇ ਹਵਾਨਾ ਕਾਫੀ ਵਧੀਆ ਚੰਗਾ ਸਟਰਕਚਰ ਹਵਾਨੇ ਦਾ ਬਣਾ ਕੇ ਤਿਆਰ ਕਰੂਗੀ। ਆਹ ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਹੈ। HF ਤੇ ਜਿਹੜਾ ਸਾਹੀਵਾਲ ਦਾ ਆਪਾਂ ਇਹਨੂੰ ਕ੍ਰੋਸ ਅੰਗ ਕਹਿ ਸਕਦੇ ਹਾਂ, ਕਿਉਂਕਿ ਕੱਦ ਕਾਠ ਜਿਹੜਾ HF ਜਿਹਾ ਕੀਤਾ ਹੈਗਾ ਤੇ ਬੈਕ ਸਾਈਡ ਜੇਕਰ ਬੈਕ ਸਾਈਡ ਤੋਂ ਆਪਾਂ ਦੇਖੀਏ ਧੁੰਨ ਹੈਗਾ ਤਕਰੀਬਨ ਸਾਹੀਵਾਲ ਦੇ ਵਿੱਚ ਜਿਹੜੀ ਵੈੜ ਪੈ ਜਾਂਦੀ ਹੈ, ਠੀਕ ਹੈ। ਆਹ ਕਰੋ ਚੈੱਕ ਜੀ।
ਹੌਲੀ ਹੌਲੀ
ਖੁੱਲਣਾ ਖਲਣਾ ਤਾਂ ਬਾਈ ਬਹੁਤ ਅਜੇ ਨੇ, ਠੀਕ ਆ।
ਬਹੁਤ ਬਹੁਤ ਬਣੂ ਜੀ ਹਲੇ ਦੇ, ਮਤਲਬ ਗਊ ਦਾ ਆਉਂਦੇ ਬਹੁਤ ਬਣੂਗੀ।
ਹਾਂ, ਲੇਵਾ ਜਿਹੜਾ ਦੋਸਤੋ ਹਵਾਨਾ ਤੁਸੀਂ ਨਾਰਮਲੀ ਦੇਖ ਸਕਦੇ ਹੋ, ਖਿਲਾਰ ਲਿਓ ਵੀਰੋ 2 ਮਿੰਟ ਇੱਥੇ ਆ ਦੇਖੋ, ਠੀਕ ਆ। ਹਵਾਨਾ ਤੁਸੀਂ ਵੇਖੋਗੇ ਤੇ ਕਾਫੀ ਖੁੱਲ੍ਹਾ ਬਣਾ ਕੇ ਤਿਆਰ ਕਰਨਾ ਵੈੜ ਨੇ, ਕਿਉਂਕਿ 7 ਦਿਨਾਂ ਦੇ ਦੌਰਾਨ ਜਿਹੜਾ ਦੋਸਤੋ ਰੋਜ਼ ਹੀ ਹਰ ਰੋਜ਼ ਡੇਲੀ ਦੀ ਆਪਾਂ ਗੱਲ ਕਰੀਏ ਤੇ ਬਣਦੀ ਆ ਪੂਰਾ। ਅੱਛਾ ਬਾਈ ਜੀ, ਫਿਰ ਤਿੱਪਣ ਵਧੀਆ ਸੀ ਸਾਰਾ ਕੁਝ ਤੁਹਾਨੂੰ
ਹਾਂਜੀ, ਵਧੀਆ ਆਏ, ਮਤਲਬ ਫਸਟ ਕਲਾਸ ਭੋਲੀ।
ਪੋਲੀ ਆ ਜੀ, ਠੀਕ ਆ।
ਹਾਂਜੀ,
ਕੋਈ ਪਹਿਲੇ ਸੂਬੇ ਦਾ ਤਾਂ ਲੱਗਾ ਸੀ ਪਤਾ ਕਿੰਨਾ ਕੁ ਦੁੱਧ ਚੋਂਦੀ ਰਹੀ ਆ
ਇੱਥੋਂ ਆਪਾਂ ਲਾਗੋਂ ਲਈ, ਉਹਦੇ ਵੀ 23-24 ਕਿਲੋ ਨੇ ਪਹਿਲਾਂ ਨੇ ਦਿੱਤਾ।
ਪਹਿਲਾਂ ਨੇ?
ਹਾਂਜੀ
ਵੈਸੇ ਇਸ ਵਾਰ ਵੀ ਜਿਹੜੇ ਹਿਸਾਬ ਨਾਲ ਹਵਾਨੇ ਦੀ ਬਣਤਰ ਲੱਗਦਾ ਵੀ 25 ਤੋਂ ਪਲੱਸ ਵੀ ਦੇ ਸਕਦੇ ਹਨਾ।
ਹਾਂਜੀ, 25 ਤੋਂ ਪਲੱਸ ਚੱਲੂਗੀ। ਹਾਂਜੀ ਹਾਂਜੀ, ਨਹੀਂ ਕੋਈ ਗੱਲ, ਵਜਨ ਬਹੁਤ ਆਈ।
ਰੇਡੀ ਬੈੜ ਨੂੰ ਕੁਛ ਆਂਦਾ ਨਹੀਂ ਦੁੱਧ, ਹਾਂ ਵਜਨ ਵਜਨ ਬਹੁਤ।
ਹਾਂਜੀ, ਬਾਕੀ ਢਿੱਲਾ ਢੁੱਲਾ ਬੜੀਆਂ ਕਰਮ ਵਾਲੀ ਨੇ।
ਬਿਲਕੁਲ ਬਿਲਕੁਲ। ਤੇ ਬਾਈ ਜੀ ਇਹਦਾ ਲੈ ਦੇ ਕੀ ਕਰਦੇ ਆ ਅੱਜ ਆਪਾਂ?
ਮੁੱਲ ਤਾਂ ਭਾਈ ਇਹਦਾ ਭਾਵੇਂ 60 62 ਕਰੀਏ ਵਿਕ ਜੂਗੀ, ਪਰ ਆਪਾਂ 55,000 ਦੀ ਗਾਂ ਦੇ ਦਾਂਗੇ, ਦੇ ਦਾਂਗੇ।
55,000 ਦੀ ਆ, ਠੀਕ ਆ।
ਹਾਂਜੀ,
ਮੁੱਲ ਜਿਹੜਾ ਦੋਸਤੋ 60,000 ਬਾਈਆਂ ਦਾ ਵੀ ਭਾਵੇਂ ਕਰਦੇ ਆ, ਪਰ ਲੈ ਦੇ ਯੈਸ ਨੋ ਜਿਹੜੀ ਆ ਉਹ 55,000 ਆ। ਮੋਟਾ ਗੁੱਲ ਥਾਣਾ, ਠੀਕ ਆ। ਆ ਕਰੋ ਚੈੱਕ।
ਠੀਕ ਆ, ਅੱਗੇ ਨੈਕਸਟ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵੀ ਸੂਈ ਸਵਾਈ ਹੈ ਨਾ ਜੀ?
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਮਗਰ ਬੱਚਾ ਕੀ ਆ ਗਿਆ ਜੀ ਇਹਦੇ?
ਮਗਰ ਵੱਛੀ ਹੈ ਜੀ ਇਹਦੇ।
ਮਗਰ ਵੱਛੀ ਆ, ਬਿਲਕੁਲ ਜਿਹੜੀ ਬਰਾਊਨ ਕਲਰ ਦੀ ਨਾ ਜੀ।
ਹਾਂਜੀ ਹਾਂਜੀ।
ਇਹ ਵੱਛੀ ਆ, ਤੀਜਾ ਸੂਆ ਸੂਈ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਜੀ?
ਇਹਨੂੰ 10-11 ਦਿਨ ਹੋ ਹੀ ਗਏ ਜੀ।
10 ਤੋਂ 11 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਹਾਜ਼ਰ ਦੁੱਧ ਹੁਣ ਕਿੰਨਾ ਜੀ?
ਹੁਣ ਵੀ ਕੋਈ 15 ਪਲੱਸ ਹੀ ਹੋਊ, ਚਲੋ ਆਪਾਂ 15 ਕਹਿ ਕੇ ਦਿਆਂਗੇ।
ਠੀਕ ਆ ਜੀ।
ਹਾਂਜੀ।
15 ਤੋਂ ਪਲੱਸ ਜਿਹੜਾ ਦੁੱਧ ਹੋਵੇਗਾ ਦੋਸਤੋ, ਪਰ ਤੁਸੀਂ ਜਿਹੜਾ 15 ਲੀਟਰ ਦੀ ਚੁਆਈ ਆ ਮੰਨ ਕੇ ਲੈ ਕੇ ਜਾ ਸਕਦੇ ਜੀ। ਠੰਡੀ ਧੀਰੀ ਪੂਰੀ ਆ, ਖੋਲ ਕੇ ਆਪਾਂ ਤੁਹਾਨੂੰ ਦਿਖਾਉਂਗੇ। ਠੀਕ ਆ, ਆ ਜਾਓ ਜੀ।
ਲੈ ਜਾਓ।
ਠੀਕ ਆ, ਆ ਕਰੋ ਚੈੱਕ। ਠੀਕ ਆ, ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਤੋਂ ਜਿਹੜਾ ਪਲੱਸ ਕਵਾਂਗੇ। ਠੀਕ ਆ, ਬਾਕੀ ਜਿਹੜਾ ਵੱਡੀਆਂ ਵਹਿੜਾਂ ਦੇ ਵਿੱਚ ਹੀ ਜਿਹੜਾ ਕੱਦ ਕਾਠ ਆ ਜਾਂਦਾ ਇਸ ਵਹਿੜ ਦਾ ਵੀ। ਤੇ 15 15.5 ਕਿਲੋ ਦੀ ਜਿਹੜੀ ਇਹ ਚਵਾਈ ਆ, ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਤਸੱਲੀ ਕਰ ਸਕਦੇ ਜੀ। ਠੀਕ ਆ, ਤੇ ਥਣਾਂ ਦੀ ਚੈੱਕ ਪਾਸ ਕਰ ਲਿਓ ਤਸੱਲੀ ਦੇ ਨਾਲ, ਹੌਸਲੇ ਦੇ ਨਾਲ ਜਿਹੜੀ ਆ ਖਰੀਦ ਕਰ ਲਿਆ ਕਰੋ ਦੋਸਤੋ। ਕਿਤੇ ਵੀ ਜਾ ਕੇ ਪਸ਼ੂ ਦੀ ਚੁਆਈ ਕਰ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਆ ਕਰੋ। ਠੀਕ ਆ, ਸਾਈ ਪਿਆਨਾ ਜਿਹੜਾ ਪਾਉਣ ਤੋਂ ਬਾਅਦ। ਅੱਛਾ ਬਾਈ ਸਤਨਾਮ ਸਿੰਘ ਜੀ, ਕਿੰਨੇ ਦੀ ਲੈ ਦੇ ਕਰ ਲਈਏ ਜੀ?
ਇਹ ਵੀਰ ਜੀ ਮੁੱਲ 40-45 ਜੋ ਮਰਜ਼ੀ, 38,000 ਦੀ ਗਾਂ ਦੇ ਦਾਂਗੇ ਆਪਾਂ।
38,000 ਦੀ ਹੈ।
ਹਾਂਜੀ, ਦੇ ਦਾਂਗੇ।
ਠੀਕ ਆ ਜੀ, 38,000 ਦੀ ਜਿਹੜੀ ਦੋਸਤੋ ਇਹ ਲੈ ਦੇ ਹੋਵੇਗੀ। ਤੇ ਨਾਰਮਲੀ 15 14 15 ਲੀਟਰ ਤੋਂ
ਹੁਣ 15 ਤੋਂ ਪਲੱਸ ਹੋਊਗਾ, ਆਪਾਂ 15 ਕਹਿ ਕੇ ਦਿਆਂਗੇ।
ਠੀਕ ਹੈ
ਹਾਂਜੀ, ਤੇ ਮਤਲਬ ਇਹਨਾਂ ਤੇ ਹੈ ਨਾ ਦੋਨੇ ਆਪਾਂ।
ਜੀ। ਜੀ ਜੀ, ਆ ਕਰੋ ਚੈੱਕ ਜੀ। ਠੀਕ ਆ, ਆਹ ਥਣ ਭਾਂਡਾ ਜੀ। ਤੇ ਜਿਹੜਾ ਗੈਪ ਅੰਤਰ ਆ ਦੋਸਤੋ, ਤਕਰੀਬਨ ਗਿੱਠਾਂ ਮਾਰ ਲਓ ਪੂਰੀਆਂ। ਠੀਕ ਆ ਜੀ।
ਖੋਲ ਕੇ ਪਰੇ ਕਰ,
ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆ ਦੋਸਤੋ, ਉਹਦੀ ਜਾਣਕਾਰੀ ਆਪਾਂ ਲੈ ਲੈਣੇ ਬਾਈ ਤੋਂ।
ਪਰੇ ਕਰ, ਖੋਲ ਕੇ।
ਠੀਕ ਆ, ਇੱਧਰ ਕਰ ਲਓ ਚਲੋ।
ਆਹੋ, ਐਡ ਕਰ ਲਓ।
ਠੀਕ ਆ, ਅੱਗੇ ਜਿਹੜੀ ਆ ਦੋਸਤੋ ਡੱਬੀ ਵਹਿੜ ਇੱਕ ਹੋਰ ਆ ਗਈ ਆ HF ਅੰਗ ਦੇ ਵਿੱਚ, ਤੇ ਇਹ ਵੀ ਸੂਈ ਆ ਨਾ ਜੀ?
ਇਹ ਵੀਰ ਜੀ ਤੀਜਾ ਸੂਆ, ਹਾਂਜੀ, ਗਾਂ ਸੂਈ ਜੇ।
ਜੀ।
ਤੇ ਇਹਨੂੰ ਸੂਈ ਨੂੰ ਅੱਜ ਹੋ ਗਏ 4-5 ਦਿਨ।
ਨਾੜੂ ਨਾਲ ਬੱਚੇ ਦੇ ਨਾ, ਮਗਰ ਵੱਛੀ।
ਨਾੜੂ ਹਾਂਜੀ ਨਾਲ, ਮਗਰ ਵੱਛੀ ਜੇ। ਬਾਕੀ ਥਣ ਥੁਣ ਵੇਖੋ, ਬਹੁਤ ਸੋਹਣਾ ਲੱਗਾ, ਠੰਡੀ ਵੀ ਕਰਮ ਵਾਲੀ ਬਹੁਤ।
ਹਾਂਜੀ ਹਾਂਜੀ,
ਕੋਈ ਗੱਲ ਨੀ, ਜਿੱਦਾਂ ਮਰਜ਼ੀ।
ਆਹ ਕਰੋ ਚੈੱਕ।
ਤੇ ਸੂਆ ਤੀਜਾ ਜੀ, ਹਾਂਜੀ।
ਸੂਆ ਤੀਜਾ ਸੂਈ ਹੈ ਜੀ?
ਘਰ ਵਾਲੇ ਉਤਰਾ ਦੂਜਾ ਆਉਂਦੇ ਆ, ਮਤਲਬ ਚਲੋ ਆਪਾਂ ਤੀਜਾ ਕਹਿ ਕੇ ਦਿੰਦੇ ਆ, ਹੈ ਵੈਸੇ ਚਲੋ ਦੂਜਾ ਜੀ ਭਾਵੇਂ ਕਹਿ ਦਈਏ ਚੱਲਦੀ।
ਸੂਆ ਤੀਜਾ। ਆ ਦੂਜਿਆਂ ਦੇ ਵੀ ਕਹੇ ਚੱਲਦੀ ਆ, ਪਰ ਜੋ ਰਿਐਲਿਟੀ ਹੈ ਜੀ ਉਹ ਤਾਂ ਅਸਲੀਅਤ ਹੈ।
ਹਾਂਜੀ, ਘਰ ਵਾਲਿਆਂ ਤਾਂ ਦੂਜਾ ਹੀ ਆਪਾਂ ਨੂੰ ਕਹੀ ਆ।
ਠੀਕ ਆ, ਤੇ ਦੁੱਧ ਕਿੰਨਾ ਕੁ ਹੁਣ ਬੌਲੇ ਦੇ ਵਿੱਚ ਆ ਜੀ?
ਦੁੱਧ ਵੀਰ ਜੀ ਇਹਦੇ ਕੋਲ ਐ ਤੇ 15 ਕਿਲੋ ਬੋਲਾ ਵਾ।
15 ਕਿਲੋ ਬੌਲਾ।
ਤੇ ਗਾਂ ਦਾ ਨਾ ਥੋੜਾ ਜਿਹਾ ਮਤਲਬ ਬੋਲੇ ਦੇ ਵਿੱਚ ਮੇਰੇ ਕੋਲ ਸਾਫ ਘੱਟ ਹੋਈ ਆ।
ਹਾਂਜੀ,
ਪਰਲੇ ਥਣ ਨੂੰ ਮਾੜਾ ਜਿਹਾ ਸਾੜੂ ਪੈ ਗਿਆ, ਥੋੜੀਆਂ ਧਾਰਾਂ ਘਟ ਗਈਆਂ।
ਪਰਲੇ ਥਣ ਦੇ ਵਿੱਚੋਂ।
ਹਾਂਜੀ, ਇੱਕ ਬਹਿਣੀ ਵਾਲ ਦੇ ਮਗਰਲੇ 'ਚ।
ਠੀਕ ਆ,
ਹਾਂਜੀ, ਬਾਕੀ ਚੋਣ ਚਾਣ ਇੱਕ ਨੰਬਰ ਦੀ ਹੈ।
ਠੀਕ ਆ। ਤੇ ਜਿਹੜੇ ਉਲਟ ਬਹਿਣੀ ਵਾਲੇ ਪਾਸੇ ਦੀ ਗੱਲ ਕਰਦੇ, ਮਗਰਲੇ ਦੇ ਵਿੱਚੋਂ ਆ ਬਾਈ ਚੁੱਕਦੀ ਆ।
ਹਾਂਜੀ ਹਾਂਜੀ ਹਾਂਜੀ, ਆ ਮਗਰਲੇ ਵੇਖੋ ਨਾ ਥੋੜਾ, ਹਾਂਜੀ, ਬਾਈ ਚੁੱਕਦੀ ਉਹਦੇ ਧਾਰਾਂ ਮਈਆਂ ਦਾ ਮਤਲਬ ਫਰਕ ਪਿਆ ਹੋ ਜਾਊਗਾ ਪੂਰਾ ਵੈਸੇ, ਚਲੋ ਹਾਲੇ ਤਾਜ਼ੀ ਆ।
ਹਾਂ, ਨਹੀਂ ਜਿਹੜਾ ਥਣ ਹੈਗਾ ਪੋਲਾ ਵਰਦਾ ਬਿਲਕੁਲ।
ਚਲੋ ਪਰ ਜਿਹੜਾ ਫਰਕ ਪੈ ਗਿਆ ਉਹ ਆਪਾਂ ਦੱਸ ਕੇ ਦੇ। ਹਾਂ, ਥਣ ਬਿਲਕੁਲ ਸਾਫ, ਕੋਈ ਨਾੜ ਗਿਲਟੀ ਨਹੀਂ, ਕੋਈ ਇਹ 'ਚ ਨਾੜ ਗਾੜ ਕੱਖ ਨਹੀਂ ਗਾ।
ਹਾਂਜੀ
ਸਿਰਫ ਉਹੀ ਥੋੜਾ ਮਤਲਬ ਮੁੜਿਆ ਜਿੱਦਾਂ ਵੱਜਣਾ, ਗਾਂ ਬਣੀ ਬੜੀ ਸਾਫ ਨਹੀਂ ਹੋਈ ਕੁੜੀ ਛੇਤੀ ਤੋਂ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ। ਉਹ ਬੋਲੇ ਦੇ ਵਿੱਚ ਸਾਫ਼ ਨਹੀਂ ਹੋਏਗੀ।
ਹਾਂਜੀ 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 ਹਾਂ, ਮਗਰ ਵੱਛੀ, ਬਾਕੀ ਕੋਈ ਇਹ ਨਹੀਂ ਗਾ ਮਤਲਬ ਜੰਮਿਆ ਨਹੀਂ ਕੋਈ, ਸਾਫ ਦੁੱਧ ਆਉਂਦਾ।
ਤੇ ਮਗਰ ਵੱਛੀ ਆ ਗਈ ਹੈ ਨਾ। ਠੀਕ ਆ।
ਹਾਂਜੀ
ਜਿਹੜੀ ਦੋਸਤੋ 4 ਦਿਨਾਂ ਦੀ ਇਹ ਵੈੜ ਸੂਈ ਆ, ਤੀਜਾ ਸੂਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ, ਨਾੜੂ ਬੱਚੇ ਦੇ ਨਾਲ ਆ, ਮਗਰ ਵੱਛੀ ਆ, ਠੀਕ ਆ। ਤੇ ਬਿਲਕੁਲ ਜਿਹੜਾ ਬੌਲੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ 15 ਕਿਲੋ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਹੈਗਾ। ਤੇ ਆਹ ਥਣ ਹੈਗੇ ਨੇ ਜਿਹੜੇ ਬਹਿਣੀ ਵਾਲੇ ਪਾਸੇ ਤੋਂ, ਤੇ ਮਗਰਲੇ ਥਣ ਦੇ ਵਿੱਚੋਂ ਬਾਈ ਨੇ ਕਿਹਾ ਵੀ ਤਕਰੀਬਨ ਆਹ ਵੇਖੋ ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਇਹਦੇ ਵਿੱਚੋਂ ਕੁਝ ਕੁ ਧਾਰਾਂ ਘੱਟ ਗਈਆਂ ਕਿਉਂਕਿ ਬੌਲੇ ਦੇ ਵਿੱਚ ਥੋੜ੍ਹੀ ਜਿਹੀ ਸਾਫ਼ ਨਹੀਂ ਹੋਈ ਸੀਗੀ, ਉਹਦੇ ਕਰਕੇ ਕੁਝ ਕੁ ਧਾਰਾਂ ਘੱਟ ਆ। ਬਾਕੀ ਜਿਹੜੀ ਨਾੜ ਗਿਲਟੀ ਗੰਢ ਕਿਸੇ ਤਰ੍ਹਾਂ ਦੀ ਨਹੀਂ, ਵਰਾ ਪੂਰਾ ਹੈਗਾ, ਵਰਾ ਪੂਰਾ ਹੈਗਾ, ਬਿਲਕੁਲ ਪੋਲੀ ਵਰਦੀ ਆ, ਠੀਕ ਆ।
ਹਾਂਜੀ, ਥਣ ਬਿਲਕੁਲ ਸਾਫ ਹੈ।
ਤੇ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਬਾਈ ਜੀ ਇਹਦਾ ਕਿੰਨਾ ਕੁ ਲੈਣ ਦੇਣ ਕਰਨਾ ਹੈ?
ਵੀਰ ਜੀ ਵੱਛੀ ਤੇ 50,000 ਦੀ ਸੀ, ਹੁਣ ਆਪਾਂ 35 36 35 ਦੇ ਦਾਂਗੇ, ਚਲੋ 36 ਦਾ ਕੀ ਨਾਂ ਲੈਣਾ, 35,000 ਦੀ ਵੱਛੀ ਦੇ ਦਾਂਗੇ, ਦੇ ਦਾਂਗੇ।
ਹਾਂਜੀ, 35 ਦੀ ਆ।
ਹਾਂਜੀ, ਬਾਕੀ ਉਹ ਸੁਰਧਾਰਾਂ ਦਾ, ਬਾਕੀ ਫਾਈਟ ਕਲਾਸ ਹੈ, ਦੁੱਧ ਵੀ 15 ਕਿਲੋ ਹੋਣਾ ਨੈਟ ਬਾਲਾ।
ਤੇ ਦੁੱਧ ਉਸ ਥਣ ਦੇ ਵਿੱਚ, ਮਗਰਲੇ ਥਣ ਦੇ ਵਿੱਚ ਉਲਟ ਬਹਿਣੀ ਵਾਲੇ 'ਚ ਕਿੰਨਾ ਕੁ ਦੁੱਧ ਕਾਊਂਟ ਹੋਵੇਗਾ ਜੀ?
ਕੋਈ ਮਤਲਬ ਤੁਸੀਂ ਕਹਿ ਲਓ ਵੀ 20 22 25 ਧਾਰਾਂ ਘੱਟ ਹੋਣਗੀਆਂ।
20 22 25 ਧਾਰਾਂ, ਠੀਕ ਆ।
ਹਾਂਜੀ, ਹੋ ਜਾਊ ਇੱਕ ਦੋ ਚੌਂਦਾਂ ਦੇ ਵਿੱਚ ਵਿੱਚ ਹੋ ਜਾਊਗਾ।
ਹਾਂਜੀ ਹਾਂਜੀ,
ਚਲੋ ਹੁਣ ਤੇ ਵੈਸੇ ਮੌਕੇ ਤੇ ਘੱਟ ਕਰਕੇ ਹੁਣ ਆਪਾਂ ਘੱਟ ਕਹਿ ਕੇ ਦਿਆਂਗੇ।
ਹਾਂ ਬਸ ਹੈ ਥਣ ਵੀ ਪੋਲਾ ਵਰਦਾ, ਵਰਾਈ 'ਚ ਪੋਲਾ ਜੀ।
ਸਾਰਾ ਵਧੀਆ ਵਧੀਆ, ਕੋਈ ਥਾਂ ਨਹੀਂ, ਵੇਖੋ ਕੋਈ ਨਾਰ ਨਹੀਂ ਟੋਕੇ ਵੇਖ, ਕੋਈ ਗਿਲਟੀ ਨਹੀਂ, ਧਾਰ ਹੀ ਪੂਰੀ ਇੱਧਰ
ਹਾਂਜੀ ਹਾਂਜੀ, ਆਹ ਲਓ ਧਾਰ ਵੀ ਪੂਰੀ ਪੋਲੀ ਵਰਦੀ ਆ, ਵੇਖੋ ਜੀ, ਹਨਾ।
ਪੂਰੀ ਆਉਂਦਾ, ਕੋਈ ਚੱਕਰ ਨਹੀਂ ਗਾ।
ਬਾਕੀ ਜਿਹੜੀਆਂ ਧਾਰਾਂ ਕੋਈ 20 ਕੁ ਧਾਰਾਂ ਨੇ, 20 ਤੋਂ 25 ਧਾਰਾਂ ਤੇ ਜਿਹੜਾ ਦੋਸਤੋ ਕੰਪੇਅਰ ਕਰੀਏ ਮਗਰਲੇ ਥਣ ਬਹਿਣੀ ਵਾਲੇ ਪਾਸੇ ਨਾਲ, ਤੇ ਜਿਹੜੀਆਂ 20 ਤੋਂ 25 ਕੁ ਧਾਰਾਂ ਜਿਹੜੀਆਂ ਘੱਟ ਨੇ, ਠੀਕ ਆ।
ਚਵਾਈ ਸਾਰੀ ਬੜੀ ਖਾਸ ਲੱਗੀ। ਹਾਂਜੀ,
ਬਾਕੀ ਵਰਾ ਪੂਰਾ ਹੈਗਾ ਥਣਾਂ ਦਾ, ਕੋਈ ਉਹ ਗੱਲ ਨਹੀਂ ਆ, ਕਰੋ ਚੈੱਕ, ਠੀਕ ਆ।
ਹਾਂ ਵੇਖੋ ਪੂਰਾ ਭਰਾ ਪੂਰਾ ਵਾ।
ਕਿਸੇ ਤਰ੍ਹਾਂ ਦੀ ਕੋਈ ਔਰ ਨਹੀਂ ਜਾਂ ਕਿਸੇ ਪੀੜ ਦਰਦ ਨਹੀਂ, ਕਿਸੇ ਪਾਸੇ ਕੋਈ ਗੱਲ ਨਹੀਂ।
ਹਾਂ ਹਾਂ, ਕੋਈ ਨਹੀਂ, ਕੱਖ ਨਹੀਂ। ਹਾਂਜੀ, ਬਿਲਕੁਲ ਸਾਫ਼।
ਤੇ 35,000 ਦੀ ਲਾਸਟ ਹੁੰਦੀ ਹੈ ਜੀ।
ਹਾਂਜੀ, ਹੁਣ 35 ਦੇ ਉੱਦਾਂ ਤਾਂ 50 ਦੀ ਵੀ ਚਲੋ ਵੇਚ ਲੈਂਦੇ ਆ, ਚਲੋ ਥੋੜ੍ਹਾ ਫਰਕ ਪੈ ਗਿਆ।
ਬਿਲਕੁਲ ਜੀ ਬਿਲਕੁਲ, ਮਗਰ ਬੱਚੀ ਹੈ ਨਾਲੇ ਬੱਚੀ।
ਮਗਰ ਬੱਚੀ। ਹਾਂਜੀ,
ਇਸ ਤੋਂ ਬਾਅਦ ਇੱਕ ਜਿਹੜੀ ਹੋਰ ਵੈੜ ਹੈਗੀ ਦੋਸਤੋ, ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕੋ ਰੰਗ ਹੈਗੀ ਆ।
ਇਹ ਗੱਭਣ ਆ ਜੀ।
ਇਹ ਗੱਭਣ ਆ ਜੀ।
ਹਾਂਜੀ, ਦੂਜੇ ਸੂਏ ਵਾਸਤੇ ਗੱਭਣ ਆ, ਦੇਣਾ ਉਹਨੂੰ ਹਫ਼ਤਾ ਕੁ ਲੈ ਜਾਊਗੀ।
ਠੀਕ ਆ, ਠੀਕ ਹੈ ਜੀ,
ਬਾਕੀ ਸੀਲ ਠੰਡੀ ਹੈ, ਸਾਨੂੰ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਨੂੰ।
ਬਿਲਕੁਲ ਠੀਕ ਆ। ਇੱਕ ਹਫਤਾ ਜਿਹੜਾ ਦੋਸਤੋ ਸਮਾਂ ਲੈ ਜੂਗੀ। ਤੇ ਦੂਜਾ ਸੂਆ ਸੂਣਾ ਜੀ, ਦੂਜਾ ਸੂਣਾ।
ਦੂਜੇ ਸੂਏ ਹੋ ਗਿਆ ਜੀ।
ਹਾਂਜੀ, ਇਹਨੂੰ ਵੀ ਦਿਖਾਈਏ ਜੀ। ਦੂਜਾ ਸੂਆ ਜਿਹੜਾ ਦੋਸਤੋ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਵੇਰਵਾ ਪਾ ਦਿੰਦੇ ਆ, ਪੰਜਵਾਂ ਨੰਬਰ ਆ ਵੈੜ ਦਾ। ਦੂਜਾ ਸੂਆ ਜਿਹੜਾ ਦੋਸਤੋ ਸੂਣ ਦੇ ਵਿੱਚ ਰੈਡੀ ਆ।
ਲਾ ਕੇ
ਹਾਂਜੀ, ਤੋਰੀਏ ਜੀ। 7 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਇੱਕ ਰੰਗ ਵੈੜ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਭਾਅ ਪੜਤਾ ਵੀ ਜਿਹੜਾ ਦੋਸਤੋ ਜੈਨੂਅਨ ਹੋਵੇਗਾ, ਨਾਰਮਲ ਹੋਵੇਗਾ।
ਹਾਂ, ਫੇਰ ਕੀ ਖਾ।
ਸੋ ਠੀਕ ਆ, ਠੰਡੀ ਧੀਰੀ ਆ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਈ ਚੱਲੋ। ਤੇ ਆਹ ਫੇਸ ਕੁਆਲਿਟੀ ਜੀ, ਆਹ ਦੇਖੋ, ਅਜੇ ਢਿੱਲ ਢੁੱਲ ਕਾਫੀ ਆ, 7 ਦਿਨਾਂ ਵਿੱਚ ਪੂਰੀ ਬਣ ਜਾਣੀ ਹੈ ਜੀ।
ਪੂਰੀ ਖਬਰਦਾਰ ਹੋਈ ਨਹੀਂ। ਦੁੱਧ ਇਥੋਂ ਆਪਾਂ ਲੱਗ ਹੋ ਜਾਂਦਾ 13 ਕਿਲੋ ਪਹਿਲੇ ਸੂਈ ਦਿੱਤਾ।
ਜੀ।
ਤੇ ਇਹਨਾਂ ਨੂੰ ਆਂਦਾ ਵੀ ਕੀ ਆ। ਅੱਗੇ ਢਿੱਲ ਵੇਖੋ ਗੱਡੀ ਫਿਰ ਥਾਣ ਬਹੁਤ ਸੋਹਣਾ ਲੱਗਾ ਕਰਵਾਂਗੇ।
ਹਾਂ,
ਗੋਲੇ ਵੇਖੋ ਗੱਡੀ ਦਾ।
ਬਿਲਕੁਲ ਜੀ ਬਿਲਕੁਲ।
ਐ ਗੂਠੇ ਏਡੀ ਮੋਟੀ ਧਾਰ ਆਉਂਦੀ।
ਠੀਕ ਆ। ਤੇ ਭਾਜੀ ਸਤਨਾਮ, ਇਹਦਾ ਕਿੰਨਾ ਫਿਰ ਲੈ ਦੇ?
ਫਿਰ ਵੀਰ ਜੀ ਵੱਛੀ ਜੇ ਚਲੋ ਦੋ ਚਾਰ ਦੇ ਸਾਹਮਣੇ ਕਰਕੇ ਉਦਾਂ 35 ਦੀ ਵਿਕ ਜਾਂਦੀ ਆ।
ਹਾਂਜੀ,
ਹੁਣ ਆਪਾਂ ਕਰ ਦਾਂਗੇ 30 ਚੋਂ ਮਾਨਤਾਨ ਕਰ ਦਾਂਗੇ।
30,000 ਦੇ ਵਿੱਚੋਂ।
ਆ ਦੇ ਦਾਂਗੇ, 1000 ਘੱਟ ਹੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
30,000 ਦੇ ਵਿੱਚੋਂ ਜਿਹੜਾ ਦੋਸਤੋ ਇਸ ਵੈੜ ਤੇ ਜਿਹੜਾ ਛੋਟ ਹੋ ਜਾਏਗੀ, ਮਾਨਤਾਨ ਹੋ ਜਾਏਗਾ 30,000 ਦੇ ਵਿੱਚੋਂ। ਠੀਕ ਹੈ, 29 ਦੀ ਹੋ ਜਾਏਗੀ। ਬਾਕੀ ਆਪਦੀ ਤਸੱਲੀ ਤੁਸੀਂ ਟਿੱਪ ਕੇ ਕਰ ਲਿਓ, ਘਰ ਵਿਜ਼ਿਟ ਕਰਕੇ ਅੱਖੀਂ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ। ਠੀਕ ਆ। ਬਾਕੀ ਇਸ ਤੋਂ ਬਾਅਦ ਇੱਕ ਹੋਰ ਝੋਟੀ ਆ, ਇਹ ਵੀ ਵਿਕਾਊ ਆ। ਝੋਟੀ ਸ਼ੌਕੀਨੀ ਵਿੱਚ ਪੂਰੀ ਆ, ਠੀਕ ਆ, ਵਜਨ ਵੱਟੇ ਵਾਲੀ ਆ ਤੇ ਬਿਲਕੁਲ ਜਿਹੜੀ ਗੋਲ ਪਿੱਠ ਪੁੱਠੇ ਤੋਂ ਹੈਗੀ ਆ। ਬਾਕੀ ਬਾਈ ਜੀ, ਕੀ ਹੈਗੀ ਇਹਦੀ ਡਿਟੇਲ ਇਸ ਝੋਟੀ ਦੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਹਾਂਜੀ
ਇਹਦੇ ਮਗਰ ਨਾ ਮਤਲਬ 2 ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਕੱਟੀ ਸੀ ਇਹਦੇ ਮਗਰ ਅਰਜਨ ਕੁੰਗੜ ਦੀ।
ਜੀ।
ਤੇ ਉਹ ਘਰ ਵਾਲਿਆਂ ਨੇ ਜਦੋਂ ਆਪਾਂ ਸੌਦਾ ਕਰਨ ਤੋਂ ਪਹਿਲਾਂ ਆਖਿਆ ਵੀ ਅਸੀਂ ਕੱਟੀ ਲਾਉਣੀ ਆ, ਬੜੀ ਰੀਝ ਨਾਲ ਪਾਲੀ ਉਹਨਾਂ ਨੇ। ਤੇ ਕੱਟੀ ਫਿਰ ਉਹਨਾਂ ਆਪਾਂ ਨੂੰ ਦਿੱਤੀ ਨਹੀਂ ਤੇ ਮਤਲਬ ਹੁਣ ਇਹਦੇ ਕੋਲ ਦੁੱਧ ਆਇਆ ਟਾਈਮ ਤੇ ਉਦਾਂ 11 12 ਹੈ ਨਾ, ਕੱਟੀ ਕਰਕੇ ਥੋੜਾ ਫਰਕ ਪਾ ਗਿਆ, ਹੁਣ 9 ਕਿਲੋ ਦੁੱਧ ਹੋਊਗਾ।
ਹਾਂਜੀ, ਠੀਕ ਹੈ ਜੀ,
ਹਾਂਜੀ, ਚੋਣ ਚਾਣ ਬੜੀ ਸਵਾਦੀ ਭੋਲੀ।
ਠੀਕ ਹੈ ਜੀ।
ਹਾਂਜੀ, ਸੂਆ ਖਾਸ ਦੂਜਾ ਜੀ।
ਤੇ ਸੂਆ ਦੂਜਾ ਹੀ ਹੈ ਜੀ? ਦੂਜਾ ਸੂਆ।
ਹਾਂਜੀ।
ਝੋਟੀ ਆਪਾਂ ਤੁਹਾਨੂੰ ਦੋਸਤੋ ਓਰੀਜਨਲ ਬਾਹਰ ਕੱਢ ਕੇ ਇੱਧਰ ਨੂੰ ਦਿਖਾਉਂਦੇ ਆ। ਸਿੰਗੀ ਸੁੰਗੀ ਬਹੁਤ ਪਿਆਰੀ ਆ, ਠੀਕ ਆ। ਇੱਕ ਰੰਗ ਆ, ਪੂਰੀ ਸ਼ਾਹੀ ਆ ਝੋਟੀ ਦੇ ਵਿੱਚ ਤੇ ਪੂਛ ਪਿੱਛੋਂ ਵਾਈਡ ਹੈਗੀ 1.5 ਤੋਂ 2 ਗਿੱਠਾਂ ਤਕਰੀਬਨ। ਬੱਚਾ ਜਿਹੜਾ ਹੈ ਅਰਜੁਨ ਕੁੰਗੜ ਦੀ ਕੱਟੀ ਸੀਗੀ, ਠੀਕ ਆ, ਉਹ ਅੱਗੋਂ ਘਰ ਵਾਲਿਆਂ ਨੇ ਤਕਰੀਬਨ ਰੱਖ ਲਈ ਆ। ਤੇ ਝੋਟੀ ਫਿਲਹਾਲ ਜਿਹੜੀ ਵਿਕਾਊ ਆ, 9 ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਠੀਕ ਆ। ਅੱਜ 2 ਮੰਥ ਦੀ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ ਵੀ 2 ਮਹੀਨੇ ਦੀ ਜਿਹੜੀ ਸੂਈ ਆ ਤੇ ਬਿਲਕੁਲ ਕਾਲੀ ਸ਼ਾਹ ਜਿਹੜੀ ਝੋਟੀ ਆ। ਆਹ ਸਿੰਗਾ ਸੁੰਗਾ ਦੀ ਬਣਤਰ ਦੇਖ ਲਓ ਜੀ, ਆਹ ਫੇਸ ਕੁਆਲਿਟੀ ਵੇਖੋ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਬਾਈ ਜਿਵੇਂ ਥਣ ਮੋਟਾ
ਆ ਥਣ ਥੋੜਾ ਲੱਗਦਾ ਨਾ ਜਿੱਦਾਂ ਮੋਟਾ ਸਖਤ ਹੋਊਗਾ, ਬਹੁਤ ਜ਼ਿਆਦਾ ਪੋਲੀ ਆ।
ਹਾਂਜੀ, ਪੋਲੀ ਕਾਫੀ ਹੈ ਜੀ।
ਹਾਂਜੀ, ਮਾੜਾ ਗਾੜੀ ਉਹ ਦੋ ਧਾਰ ਮਾਰ ਕੇ ਵਿਖਾ ਦੀ।
ਹਾਂਜੀ ਹਾਂਜੀ, ਮਾੜਾ ਅੱਗੇ ਖੜ ਕੇ ਨਾ ਦਿਖਾਈ ਦਈਏ।
ਹਾਂ, ਮੈਂ
ਹਾਂ ਹਾਂ, ਕਈ ਵਾਰ ਕਿਸੇ ਵੀਰਾਂ ਦੇ ਮਨ 'ਚ ਹੁੰਦਾ ਨਾ ਸ਼ੰਕਾ ਵੀ ਥਣ ਮੋਟੇ ਆ ਤੇ ਧਾਰ ਕਰੜੀ ਹੋਊਗੀ।
ਪੋਲੀ ਬਹੁਤ ਵੇਖੋ ਉਹਨਾਂ ਦੇ। ਹਾਂਜੀ, ਠੀਕ ਹੈ। ਹਾਂ, ਪੂਰੀ ਧਾਰ ਪੋਲੀ ਦੇ।
ਬਾਕੀ ਹੈ ਬਿਲਕੁਲ ਜਿਹੜੀ ਆ ਦੋਸਤੋ ਰੂੰ ਤੋਂ ਵੀ ਜ਼ਿਆਦਾ ਪੋਲੀ ਆ, ਵੇਖੋ, ਠੀਕ ਆ। ਚਵਾਈ ਪੋਲੀ ਲੱਗੀ ਆ ਝੋਟੀ ਦੇ। ਅਗਲੇ ਥਣਾਂ ਦੀ ਵੇਖ।